ਲਗਾਤਾਰ ਅਸੀਂ ਜਿੱਥੇ ਵੀ ਫਰਜ਼ੀ ਕੰਪਨੀਆਂ ਬਣਾ ਕੇ ਕੁਝ ਲੋਕ ਜਿੱਥੇ ਸਾਡੇ ਪੰਜਾਬ ਨਾਲ ਫਰਾਡ ਕਰਦੇ ਨੇ ਉਥੇ ਦੇਸ਼ ਨਾਲ ਵੀ ਫਰਾਡ ਕਰਦੇ ਨੇ ਉਹਨਾਂ ਦੇ ਖਿਲਾਫ ਵੀ ਲਗਾਤਾਰ ਸਕੰਜਾ ਜਿਹੜਾ ਉਹ ਕਸਿਆਗਾ ਔਰ ਇਸ ਸਮੇਂ ਦੌਰਾਨ ਸਾਡੇ ਸਿੱਪੂ ਜਿਹੜਾ ਸਟੇਟ ਦਾ ਪ੍ਰੋਗਰੈਸ ਯੂਨਟ ਹੈਗਾ ਉਹਨੇ ਵੀ ਜੀਐਸਸੀ ਦੇ ਅੰਦਰ 20 ਫਰਮਾਂ ਦੀ ਪਛਾਣ ਕੀਤੀ ਹੈ ਜਿਹੜੀਆਂ ਵੋਗਸ ਬਿਲਿੰਗ ਤੇ ਆਈਟਸੀ ਕਪੜੇ ਲਈ ਜਿਹੜੀਆਂ ਯੂਜ਼ ਕਰ ਰਹੀਆਂ ਸੀ ਇਹ ਨਹੀਂ ਫਰਮਾਂ ਦੀ ਜਿਸoberadi ਜਿਹੜੀ ਅਸੀਂ ਪ੍ਰਚਾਰ ਕੀਤੀ ਹੈਗੀ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲੈ ਰਹੇ ਆਂਗੇ ਇਹਦੇ ਵਿੱਚ ਮੈਂ ਸਮਝਦਾਗਾ ਜਿਹੜੇ ਮਾਸਟਰਮਾਈਂਡ ਸੀ ਉਹ ਕੀ ਕਰਦੇ ਸੀਗੇ ਜਿਹੜੇ 10000 ਲੋਕ ਸੀ 10000 ਮਜ਼ਦੂਰ ਵਰਗ ਦੇ ਲੋਕ ਸੀਗੇ ਜਿਹੜੇ ਵਿਚਾਰੇ ਮਜ਼ਦੂਰੀ ਕਰਨ ਲਈ ਜੇ ਉਹ ਚੌਕ ਜਾਂਦੇ ਸੀ ਖੜਦੇ ਸੀ ਉਹਨਾਂ ਦੇ ਪਹਿਨ ਕਾਰਡ ਆਧਾਰ ਕਾਰਡ ਲੈ ਕੇ ਉਹਨਾਂ ਨੂੰ ਕਹਿੰਦੇ ਸੀਗੇ ਤੁਸੀਂ ਅੱਜ 500 ਦੀ ਬਜਾਏ 700 ਲੈ ਤਾ ਤੁਹਾਨੂੰ ਆ ਦਿਹਾੜੀ ਦੇ ਨਾਲ ਕੇ ਪਰ ਲੇਕਿਨ ਅਸੀਂ ਤੁਹਾਡੇ ਕਾਉਂਟ ਚ ਟ੍ਰਾਂਸਫਰ ਕਰ ਦਿਆਂਗੇ ਤੁਸੀਂ ਸਾਨੂੰ ਹਫਤਾ ਕਾਉਂਟ ਨੰਬਰ ਦੇ ਦਿਓ ਤੁਸੀਂ ਸਾਨੂੰ ਹਫਤਾ ਆਧਾਰ ਕਾਰਡ ਦੇ ਦਿਓ ਤੇ ਤੁਹਾਡੇ ਕਾਉਂਟਸ ਕਰਦਾ ਕਿ ਉਸ ਤੋਂ ਲੈ ਕੇ ਫਿਰ ਉਹ ਉਸੇ ਆਧਾਰ ਕਾਰਡ ਨੂੰ ਉਸੇ ਕਾਉਂਟ ਨੰਬਰ ਨੂੰ ਜੀਐਸਟੀ ਇੰਡੀਆ ਅੰਦਰ ਰਜਿਸਟਰ ਕਰਵਾ ਲਵੇ ਔਰ ਖਾਤਾ ਜਿਹੜਾ ਉਹ ਖੁੱਲੇ ਹੁੰਦਾ ਸੀਗਾ ਕਰਵਾ ਕੇ ਫਿਰ ਉਹ ਕਾਉਂਟ ਕਰਦੇ ਸੀ ਇਸ ਤਰ੍ਹਾਂ ਜਿਹੜਾ ਕਿ ਅਸੀਂ 800 804 ਕਰੋੜ ਰੁਪਏ ਦਾ ਫਰਾੜ ਜਿਹੜਾ ਡਿਟਰੈਕਟ ਕੀਤਾ ਕਰੋ ਫੜਿਆਗਾ ਔਰ ਦੇ ਅੰਦਰ ਜਿਹੜੀ ਅ ਪ੍ਰੋਕਸੀਮੇਟ ਚੋਰੀ ਸੀ ਟੈਕਸ ਦੀ ਉਹ 157 ਕਰੋੜ ਦੀ ਸੀ